ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਹਾਂ ਸੁਨੀਲ ਜੰਦਲ। ਲਗਾਤਾਰ ਬਰਸਾਤ ਦਾ ਮੌਸਮ ਚੱਲ ਰਿਹਾ ਤਾਂ ਕਈਆਂ ਦੇ ਘਰ ਡੁੱਬੇ ਨੇ, ਤਾਂ ਕਾਫੀ ਮੌਤਾਂ ਵੀ ਹੋਈਆਂ। ਤਾਂ ਉਸ ਨੂੰ ਦੇਖਦਿਆਂ ਹੋਇਆਂ ਕੋਟਕਪੂਰਾ ਦੇ ਵਿੱਚ ਜਿਹੜੇ ਛੱਪੜ ਹੈ, ਛੱਪੜਾਂ ਦਾ ਕਿਤੇ ਨਾ ਕਿਤੇ ਸਹਿਯੋਗ ਮਿਲਦਾ ਜਦੋਂ ਬਾਰਿਸ਼ ਹੁੰਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਜੀਸੀਬੀ ਲੱਗੀ ਹੋਈ ਹੈ ਉਸ ਨੂੰ ਛੱਪੜ ਨੂੰ ਖਾਲੀ ਕਰਨ ਵਾਸਤੇ। ਤਾਂ ਆਮ ਆਦਮੀ ਪਾਰਟੀ ਦੇ ਆਗੂ ਵੀ ਇੱਥੇ ਪਹੁੰਚੇ ਆ, ਕੁਝ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ, ਗੱਲਬਾਤ ਕਰਦੇ ਆ। ਬਾਈ ਜੀ, ਲਗਾਤਾਰ ਚੇਅਰਮੈਨ ਸਾਹਿਬ, ਸ਼ਹਿਰ ਜਿਹੜਾ ਹੈਗਾ ਡੁੱਬ ਰਿਹਾ ਤੇ ਬੜਾ ਵਧੀਆ ਤੁਹਾਡਾ ਜਿਹੜਾ ਇਹ ਸਹਿਯੋਗ ਹੈ ਜਿਹੜਾ ਇਸ ਤਰ੍ਹਾਂ ਖਾਲੀ ਕਰਾਇਆ ਜਾ ਰਿਹਾ, ਕੀ ਲੱਗਦਾ ਕਿੰਨਾ ਕੁ ਬੈਨੀਫਿਟ ਮਿਲੂਗਾ ਖਾਸ ਕਰਕੇ ਕੋਟਕਪੂਰੇ ਨੂੰ?
ਦੇਖੋ ਜੀ, ਜਦੋਂ ਤੋਂ ਮੈਂ ਇਸ ਸ਼ਹਿਰ ਦੇ ਵਿੱਚ ਜਨਮ ਲਿਆ ਉਦੋਂ ਇੱਥੇ ਛੱਪੜ ਬਰਕਰਾਰ ਸੀਗੇ ਤੇ ਬਰਸਾਤ ਕਿੰਨੀ ਵੀ ਭਾਰੀ ਹੋ ਜੇ, ਅੱਧੇ ਘੰਟੇ ਬਾਅਦ ਸ਼ਹਿਰ ਦੇ ਵਿੱਚ ਕਦੇ ਪਾਣੀ ਨਹੀਂ ਸੀ।
ਆਹ ਨੋਟੀਫਿਕੇਸ਼ਨ ਮੰਗਾ ਲਿਆ ਸਾਡੇ ਵਾਸਤੇ।
ਸਮੇਂ-ਸਮੇਂ ਦੀਆਂ ਸਰਕਾਰਾਂ ਨੇ
ਠੀਕ ਹੈ। ਇਹ ਮਿੱਤ ਸਿੰਘ ਦੇ ਨਾਂ ਬੋਲਦਾ ਨਾ ਫਲਾਨਾ, ਇਹ ਕਹਿੰਦੇ ਨਾ ਮਿੱਤ ਸਿੰਘ ਦੇ ਨਾਂ ਬੋਲ।
ਇਹ ਛੱਪੜ ਦੇ ਵਿੱਚ ਕੂੜਾ ਭਰ ਕੇ ਇਹਨੂੰ ਪੂਰਿਆ, ਨਜਾਇਜ਼ ਕਬਜ਼ੇ ਕਰਵਾਏ, ਜਿਹੜੇ ਹੁਣ ਵਿਰੋਧਤਾ ਤੇ ਵੀ ਖੜੇ ਆ। ਅਸੀਂ ਇਹ ਛੱਪੜ ਜਿਹੜੇ ਡੂੰਘੇ ਕਰਕੇ ਤੇ ਦੁਬਾਰਾ ਕੋਟਕਪੂਰੇ ਨੂੰ ਜਿਹੜਾ ਰਿਲੀਫ ਦੇਣੀ ਚਾਹੁੰਦੇ ਆ, ਕੋਟਕਪੂਰੇ ਦੇ ਨਿਵਾਸੀਆਂ ਨੂੰ ਬਚਾਉਣਾ ਚਾਹੁੰਦੇ ਆ।
ਬਿਲਕੁਲ, ਕਾਫੀ ਜਿਹੜਾ ਹੈਗਾ ਰਾਹਤ ਜਿਹੜੀ ਮਿਲਦੀ ਹੈ, ਪਰ ਲਗਾਤਾਰ ਜਿਹੜੇ ਕਬਜ਼ੇ ਹੋਏ ਆ ਉਹਦੇ ਕਰਕੇ ਜਿਹੜੇ ਛੱਪੜ ਜਿਹੜੇ ਹੈਗੇ ਭਰੇ ਹੋਏ ਆ। ਇਸੇ ਛੱਪੜ ਦਾ ਨੰਬਰ ਲੱਗਾ ਕਿ ਦੂਜੇ ਦੇ ਨਾਲ ਹੀ ਲੱਗੂਗਾ ਖਾਲੀ ਕਰਨ ਦਾ?
ਕੋਟਕਪੂਰੇ ਦੇ ਜਿਹੜੇ ਸਾਰੇ ਛੱਪੜ ਹੈ ਜੀ, ਉਹਨਾਂ ਦੇ ਆਰਡਰ ਆਏ ਆ, ਸਾਰੇ ਡੂੰਘੇ ਕੀਤੇ ਜਾਣਗੇ, ਸਾਰਿਆਂ ਦੀ ਸਫਾਈ ਹੋਵੇਗੀ।
ਐਮ ਸਾਹਿਬ, ਤੁਹਾਡਾ ਵੀ ਏਰੀਆ ਵੀ ਪੈਂਦਾ ਇਹ, ਕਿਵੇਂ ਦੇਖਦੇ ਹੋ ਤੁਸੀਂ ਇਸ ਉਪਰਾਲੇ ਨੂੰ?
ਜ਼ਰੂਰੀ ਹੈ, ਸਾਰੇ ਸ਼ਹਿਰ ਦੀ ਡਿਮਾਂਡ ਹੈ ਵੀ ਆਪਾਂ ਛੱਪੜ ਵਿਹਲੇ ਕਰਾਈਏ। ਬਾਕੀ ਮੈਂ ਤੁਹਾਡੇ ਮਾਧਿਅਮ ਤੋਂ ਦੱਸਦਾ ਵੀ ਜਿੰਨੇ ਛੱਪੜ ਆਏ, 4-5 ਛੱਪੜ ਜਿੰਨੇ ਵੀ ਆ, ਉਹ ਸਾਰੇ ਡੂੰਘੇ ਹੋਣਗੇ, ਜੋ ਨਜਾਇਜ਼ ਕਬਜ਼ੇ ਵੀ ਚੁਕਾਵਾਂਗੇ। ਕਿਉਂਕਿ ਪੁਰਾਣੀਆਂ ਸਰਕਾਰਾਂ ਨੇ ਕੋਈ ਆਪਦੇ ਵੋਟਾਂ ਖਾਤਰ ਵੋਟ ਬੈਂਕ ਬਣਾਉਣ ਵਾਸਤੇ ਆਹ ਭੂਮੀ ਪਾਤੀ, ਕਿਸੇ ਨੂੰ ਉਹ ਨੱਪਤੀ, ਕਿਤੇ ਆਪਾਂ ਆਹ ਕਰ ਲਿਆ। ਇਹ ਹੁਣ ਜ਼ਰੂਰੀ ਹੈ ਕਿ ਇਸ ਟਾਈਮ ਥੋੜ੍ਹਾ ਬੱਸ ਸਟੈਂਡ ਹੋ ਗਿਆ ਤੇ ਕਈ ਕਈ ਵਾਰ ਡੁੱਬੇ ਹੋਏ ਆ, ਵੇਖ ਕੇ ਆਏ ਹਾਂ ਅਸੀਂ। ਠੀਕ ਹੈ, ਇੱਧਰ ਹੀ ਪਾਣੀ ਹੈਗਾ, ਆਪਾਂ ਜਿੰਨਾ ਮਰਜ਼ੀ ਚੱਕ ਕੇ ਨਾਲ ਲਾਵਾਂਗੇ, ਠੀਕ ਹੈ, ਨੁਕਸਾਨ ਨਹੀਂ ਕਰਨਾ ਇਹ ਸ਼ਹਿਰ ਸਫਾ ਕਰਨਾ ਹੈ।
ਨਗਰ ਕੌਂਸਲ ਦੇ ਵਾਈਸ ਪ੍ਰਧਾਨ ਸੁਤੰਤਰ ਜੋਸ਼ੀ, ਜੋਸ਼ੀ ਸਾਹਿਬ, ਕਿਵੇਂ ਦੇਖਦੇ ਹੋ? ਲੇਟ ਆਏ ਆ ਪਰ ਫਿਰ ਵੀ ਬਹੁਤ ਵਧੀਆ ਉਪਰਾਲਾ ਤੁਹਾਡਾ।
ਲੇਟ ਆਪਾਂ ਨੂੰ ਚਲੋ ਲੇਟ ਆ, ਪਰ ਆ ਤਾਂ ਗਏ ਰਾਤ ਤੇ।
ਹਾਂਜੀ।
ਇੱਕ ਇੱਥੋਂ ਜਿਹੜੀ ਇਹ ਕਹਿ ਦਿੰਦੇ ਆ ਸਾਡੇ ਪ੍ਰਧਾਨ ਜੀ ਵੀ ਮਿੱਤ ਸਿੰਘ ਦੇ ਨਾਂ ਤੇ ਜਗ੍ਹਾ ਇਹ, ਤੇ ਵੀ ਸਾਡੇ ਨਾਂ ਜਗ੍ਹਾ ਨਹੀਂ ਕਮੇਟੀ ਦੇ, ਵੀ ਅਸੀਂ ਤਾਂ ਕਰਕੇ ਨਹੀਂ ਇਹ ਕਬਜ਼ਾ ਕਰਦੇ। ਪਹਿਲੀ ਵਾਰੀ ਵੇਖੋ ਗੱਲ ਕਿੰਨੀ, ਇਹਨੇ 20 ਲੱਖ ਰੁਪਈਆ ਪਾਸ ਕਰਾਈ ਗਿਆ। ਹੁਣ ਅਸੀਂ ਕਿਰਾਏ ਟੈਂਡਰ ਇਸ ਜਗ੍ਹਾ ਤੇ ਲਾਉਂਦਾ, ਜੇ ਸਾਡੀ ਕਮੇਟੀ ਦੀ ਜਗ੍ਹਾ ਨਹੀਂ ਫਿਰ ਆਪਾਂ 20 ਲੱਖ ਕਿਉਂ ਲਾਉਣੇ ਆ? ਇਹਦਾ ਉਹ ਆਪਣਾ ਐਸਟੀਮੇਟ ਬਣਾਈ ਬੈਠਾ ਟੈਂਡਰਾਂ 'ਚ ਪਾਉਣ ਨੂੰ ਆ। ਦੂਜੀ ਆ ਨੋਟੀਫਿਕੇਸ਼ਨ ਅਸੀਂ ਮੰਗਾ ਲਿਆ, ਜਿਸ ਦਾ ਸਾਫ਼ ਲੱਗਦਾ ਕਿ ਜਿਹੜੀ ਵੀ ਇਹ ਜਗ੍ਹਾ ਇਹ ਕਮੇਟੀ ਦੇ ਅੰਡਰ ਆ, ਕਮੇਟੀ ਇਹਨੂੰ ਰਿਲੀਜ਼ ਤੇ ਦੇ ਸਕਦੀ ਆ। ਤੇ ਇਮੀਡੀਏਟਲੀ ਜੇ ਕੋਈ ਇਹੋ ਜਿਹਾ ਕੋਈ ਸਾਨੂੰ ਪੈਂਦਾ ਸੰਕਟ, ਸਾਡੀ ਸਿਟੀ ਸਿਟੀ ਨੂੰ, ਅਸੀਂ ਇਹ ਫੌਰੀ ਤੌਰ ਤੇ ਐਕਸ਼ਨ ਲੈ ਸਕਦੇ ਹਾਂ। ਨੋਟੀਫਿਕੇਸ਼ਨ ਵੇਖ ਲਓ, ਠੀਕ ਹੈ ਨਾ, ਆ ਆਇਆ ਤੇ
20 ਲੱਖ ਰੁਪਏ ਤੁਸੀਂ ਕਾਹ ਤੇ ਲਾਉਣੇ ਇਹ ਤਾਂ?
ਇਹ ਅੱਗੇ ਪਹਿਲਾਂ ਅਸੀਂ ਜਦੋਂ ਪ੍ਰਧਾਨ ਜੀ ਨੂੰ ਕਹਿੰਦੇ ਸੀ, ਸਾਡੀ ਆਪਸੀ ਮੀਟਿੰਗ 'ਚ ਹੁੰਦੀ ਸੀ ਵੀ ਆਪਾਂ ਛੱਪੜ ਖਾਲੀ ਕਰਾਈਏ ਪਹਿਲਾਂ, ਉਹ ਜਿੰਦਾ ਲਾਉਣ ਦਾ ਕਾਰਨ ਹੀ ਇਹ ਸੀਗਾ। ਸਾਨੂੰ ਇਹ ਵੇਖਿਆ ਵੈਸੇ ਅਸੀਂ ਕਹਿੰਦੇ ਮਹੀਨਾ ਪਹਿਲਾਂ ਆਪਾਂ ਰੈਡੀ ਹੋ ਜਾਈਏ। ਉਹੀ ਹੁਣ ਤੁਸੀਂ ਵੇਖ ਲਓ ਡਰੇਨ ਆ, ਡਰੇਨ ਚੱਲੀ ਜਾਂਦੀ ਆ, ਦੋ ਮੋਟਰਾਂ ਚੱਲੀ ਜਾਂਦੀਆਂ, ਵੇਖ ਲਓ ਟੁੱਟੀ, ਓਵਰਫਲੋ ਹੋਈ, ਕਿੰਨਾ ਲੱਗਿਆ 16 ਲੀਟਰ ਤੇਲ। ਜਦੋਂ ਅਸੀਂ ਉੱਥੇ ਜਾ ਵੜੇ ਉਦੋਂ ਮੁੜ ਕੇ ਕਈਆਂ ਵਾਲੇ ਲੈ ਕੇ ਤੁਰ ਪਏ, ਕੋਈ ਘਾਹ ਖੋਦਣ ਵਾਲਾ ਵੀ ਇਹ 5-7 ਲੱਖ ਹਰ ਸਾਲ ਵਾਂਗੂ ਇਹ ਚ ਪਾ ਦਈਏ ਖਰਚਾ, ਖਰਚਾ ਤਾਂ ਹਰ ਸਾਲ ਪੈਂਦਾ। ਤੇ ਉਹੀ ਡਰੇਨਾਂ ਜਾ ਡਰੇਨ ਜਾ ਕੇ ਵੇਖ ਲਓ, ਦੋਵੇਂ ਮੋਟਰਾਂ ਚੱਲੀ ਜਾਂਦੀਆਂ, ਨਾ ਕੋਈ ਡਰੇਨ ਟੁੱਟੀ ਤੇ ਸਾਰੇ ਸ਼ਹਿਰ ਦਾ ਪਾਣੀ। ਅੱਜ ਸਹੀ ਕੰਮ ਕੀਤਾ ਉਹ ਮੋਟਰਾਂ ਨੇ, ਕਿਉਂਕਿ ਵਿੱਚ ਦੀ ਖਰਾਬ ਹੋ ਜਾਂਦੀਆਂ ਸੀ, ਕੋਈ ਬੰਦ ਹੋ ਜਾਂਦੀਆਂ ਸੀ, ਹੁਣ ਪ੍ਰੋਪਰ ਹੀ ਆਣਾ। ਅੱਜ ਤੁਸੀਂ ਸ਼ਹਿਰ 'ਚ ਵੇਖ ਲਓ ਪਾਣੀ ਕਿੰਨੀ ਜਲਦੀ ਨਿਕਲਿਆ, ਇੱਕ ਦੋ ਜਗ੍ਹਾ ਛੱਡ ਕੇ ਉਹਨਾਂ 'ਚ ਮੇਰਾ ਖਿਆਲ ਸੀਵਰੇਜ ਦੀ ਪ੍ਰੋਬਲਮ ਉਹ ਵੀ ਕਲੀਅਰ ਕਰਾਂਗੇ।
ਤੇ ਫਿਰ ਉਹਦੇ ਨਵੇਂ ਅੱਡੇ ਵਾਲੇ ਪਾਸੇ ਨਾਲੇ ਬੰਦ ਕੀਤੇ ਲੋਕਾਂ ਨੇ ਕਬਜ਼ਾ ਕਰਕੇ, ਫਿਰ ਉਹਨਾਂ ਤੇ ਵੀ ਕੋਈ ਚੱਲੂਗਾ ਪੀਲਾ ਪੰਜਾ ਕਿ ਨਹੀਂ?
ਨਹੀਂ, ਉਹ ਕੁਦਰਤੀ ਜਦੋਂ ਉਹ ਨਾਲਿਆਂ ਦਾ ਇੱਧਰ ਹੀ ਪਾਣੀ ਆਉਂਦਾ ਸੀ ਨਾ, ਉਹ ਛੱਪੜ ਦਾ ਇੱਧਰ ਆਉਂਦਾ ਸੀ, ਉਹ ਸਾਰੇ ਖੁੱਲ੍ਹ ਜਾਣਗੇ,
ਹਾਂਜੀ ਹਾਂਜੀ ਹਾਂਜੀ। ਨਹੀਂ, ਉੱਥੇ ਕੰਧਾਂ ਵੀ ਕੀਤੀਆਂ ਹੋਈਆਂ ਨਾਲੇ ਦੇ ਵਿਚਾਲੇ।
ਕੰਧਾਂ ਵੀ ਟੁੱਟ ਹੀ ਜਾਣਗੀਆਂ, ਕਿਉਂਕਿ ਸਰਕਾਰੀ ਡਰੇਨ ਤੇ ਕੋਈ ਕੰਧ ਕਰ ਹੀ ਨਹੀਂ ਸਕਦਾਗਾ, ਨਾਲੇ ਤੇ ਕੋਈ ਕਰ ਹੀ ਨਹੀਂ ਸਕਦਾਗਾ। ਉਹ ਆਪੇ ਕਾਨੂੰਨ ਤਹਿਤ ਅਸੀਂ ਆਪਾਂ ਉਹਨਾਂ ਕੋਲ ਨਾਲ ਕਾਰਵਾਈ ਕਰਾਂਗੇ।
15 ਮਿੰਟਾਂ 'ਚ ਮੀਂਹ ਪੈਂਦਾ ਤੇ ਗੋਡੇ ਗੋਡੇ ਪਾਣੀ ਹੋ ਜਾਂਦਾ, ਕੀ ਲੱਗਦਾ ਵੀ ਹੁਣ ਰਾਹਤ ਮਿਲੂਗੀ ਸਰਕਾਰ ਤੋਂ?
ਨਹੀਂ, ਹੁਣ ਤੁਸੀਂ ਵੇਖੋ ਮੀਂਹ ਦੋ ਤਗੜੇ ਹੀ ਪਏ, ਕੱਲ੍ਹ ਵਾਲਾ ਪਿਆ, ਉਹਦਾ ਰਿਜ਼ਲਟ ਵੇਖਿਆ ਅੱਜ ਸਿਰਫ ਇੱਕ ਦੋ ਥਾਵਾਂ ਤੇ ਪਵਿੱਤਰ ਕੌਰ ਹਸਪੀਟਲ ਕੋਲੇ ਪਾਣੀ ਹੈਗਾ, ਬਾਕੀ ਸਾਰਾ ਤਕਰੀਬਨ ਨਿਕਲ ਚੁੱਕਿਆ। ਅੱਗੇ ਉੱਥੇ ਸੀਵਰੇਜ ਦਾ ਹੀ ਪਾਣੀ ਖੜਾ ਰਹਿੰਦਾ ਸੀ। ਬੱਸ ਸਟੈਂਡ ਵੇਖ ਲਓ, 10-10 ਦਿਨ ਕਹਿੰਦੇ ਸੀ ਨਾ ਦੁਕਾਨਾਂ ਬੰਦ ਆ, ਹੁਣ ਕਿੰਨੇ ਦਿਨ ਅੱਜ ਸਾਫ਼ ਆ, ਰਾਤ ਦਾ ਪਾਣੀ ਨਿਕਲ ਗਿਆ। ਇਹੀ ਰਿਜ਼ਲਟ ਆਪਾਂ ਨੂੰ ਅੱਗੇ ਮਿਲੂ।
ਰਠੌਰ ਸਾਹਿਬ, ਤੁਹਾਡਾ ਵੀ ਏਰੀਆ ਕਿਵੇਂ ਦੇਖਦੇ ਹੋ ਇਸ ਨੂੰ?
ਇਹ ਵਧੀਆ, ਇਹ ਤਾਂ ਪਹਿਲਾਂ ਕਰ ਦੇਣਾ ਚਾਹੀਦਾ ਸੀ। ਚਲੋ ਐ ਕਹਿ ਦਿੰਦੇ ਆ, ਪੁਰਾਣੀ ਕਹਾਵਤ ਹੈ ਨਾ, ਆਈ ਕੁੜੀ ਦੀ ਜਨ ਹਨਾ ਤੇ ਬਿੰਨੋ ਬਿੰਨੋ ਕੁੜੀ ਦੇ ਕੰਨ ਹਨਾ।
ਹੂੰ ਹੂੰ ਹੂੰ
ਤੇ ਮੈਂ ਤਾਂ ਇਹਨਾਂ ਨੂੰ ਆਪਣੇ ਮੇਰੇ ਸਪੀਕਰ ਸਾਹਿਬ ਵੱਡੇ ਭਰਾ ਨੂੰ ਮੈਂ ਤਾਂ ਇੱਕ ਲੈਟਰ ਦਿੱਤਾ ਵੀ ਥੜੇ ਤੁੜਾਓ ਸਾਡੇ ਪ੍ਰੇਮ ਨਗਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਸਾਹਮਣੇ।
ਹੂੰ
ਸਾਡਾ ਪਾਣੀ ਨਹੀਂ ਖੜਦਾ ਸੀਗਾ, ਸੀਵਰੇਜ ਦਾ ਪਾਣੀ 10-10 ਦਿਨ ਖੜਦਾ ਹੈਗਾ, ਬਿਮਾਰੀ ਪੈਦਾ ਹੋਊਗੀ।
ਹੂੰ
ਅੱਜ ਇਹਨਾਂ ਨੇ ਕਰਾਇਆ ਹੈਗਾ, ਦੇਰ ਆਏ ਦਰੁਸਤ ਆਏ, ਵਧੀਆ ਹੈਗਾ। ਤੇ ਸਾਰੇ ਛੱਪੜ ਖਾਲੀ ਕਰਾ ਦੇਣੇ ਜਾਂਦੇ, ਅਕਰੋਚਮੈਂਟ ਜਿੰਨੇ ਵੀ ਕੀਤੀ ਹੈਗੀ ਚੱਕ ਦੇਣ ਪੱਟੇ, ਕੁਝ ਨਹੀਂ ਹੁੰਦਾ। ਅਦਾਲਤ 'ਚ ਜਾਣਗੇ, ਅਦਾਲਤ 'ਚ ਕੇਸ ਲੜੋ ਵੀ ਲੋਕ ਮਰ ਰਹੇ ਆ, ਇਹਨਾਂ ਨੂੰ ਅਸੀਂ ਬਚਾਈਏ ਕਿ ਲੋਕਾਂ ਨੂੰ ਬਚਾਈਏ ਜੀ?
ਹੂੰ।
ਸ਼ਹਿਰ ਦਾ ਨਾਂ ਸਾਡਾ ਬਦਨਾਮ ਹੋਇਆ, ਸਾਡੇ ਜ਼ਿਲ੍ਹੇ ਦਾ ਨਾਂ ਬਦਨਾਮ, ਉਸ ਦੇ ਨਾਲ ਸਾਡੇ ਸਪੀਕਰ ਸਾਹਿਬ ਦਾ ਨਾਂ ਬਦਨਾਮ ਹੋਇਆ।
ਹੈਗਾ ਹੈਗਾ ਹੈਗਾ। ਜੋਸ਼ੀ ਸਾਹਿਬ, ਇੱਕ ਚੀਜ਼ ਹੋਰ ਤੁਹਾਨੂੰ ਪੁੱਛਣੀ ਹੈ, ਇੱਥੇ ਆਰਓ ਬਣਿਆ ਹੋਇਆ ਹੈ, ਆਰਓ ਜਮਾ ਛੱਪੜ ਦੇ ਉੱਤੇ ਬਣਿਆ ਹੈ, ਕੀ ਲੱਗਦਾ ਇਹਦਾ ਪਾਣੀ ਸਹੀ ਹੋਊਗਾ?
ਠੀਕ ਹੈ।
ਉਹ ਬੰਦ ਹੀ ਕਰਤਾ ਉਹਦੇ।
ਨਹੀਂ, ਉਹ ਤਾਂ ਵੇਖੋ, ਉਹਦਾ ਪਹਿਲੀ ਗੱਲ ਸੁਣੋ ਜੀ, ਇਹ ਸਾਰੇ ਨਜਾਇਜ਼ ਕਬਜ਼ੇ ਆ। ਆ ਜਿਹੜੇ ਆ ਆਰਓ, ਇਹ ਵੀ ਸਾਰਾ ਨਜਾਇਜ਼ ਹੀ ਹੈ।
ਤੋਂ ਨਜਾਇਜ਼, ਪਰ ਲੋਕ ਉਹਦੇ ਨਾਲ ਬਿਮਾਰ ਤਾਂ ਹੁੰਦੇ, ਜਿਹੜਾ ਛੱਪੜ ਦੇ ਉੱਪਰ ਆਰਓ ਲੱਗਿਆ ਹੋਇਆ ਤਾਂ ਲੋਕਾਂ ਨੂੰ ਜਿਹੜਾ ਪਾਣੀ ਜਿਹੜਾ ਸ਼ੁੱਧ ਮਿਲਦਾ ਹੋਊਗਾ ਆਰਓ ਦਾ?
ਨਹੀਂ, ਵੇਖੋ ਜੀ, ਹੁਣ ਤਾਂ ਬਿਮਾਰੀ ਦਾ ਤਾਂ ਬਹੁਤ ਜ਼ਿਆਦਾ ਹੋਣ ਵਾਲਾ ਅੱਗੇ ਆਪਣੇ ਸ਼ਹਿਰ 'ਚ ਵੀ ਸਫਾਈ ਕਰਕੇ। ਅੱਜ 10-10 ਦਿਨ ਹੋ ਗਏ ਲੋਕਾਂ ਘਰੋਂ ਕੂੜਾ ਨਹੀਂ ਚੱਕਿਆ ਗਿਆ, ਜੋ ਕਿ ਬਿਮਾਰੀ ਦਾ ਘਰ ਬਣ ਰਿਹਾ। ਜੋ ਕਿ ਅਸੀਂ ਇਹੀ 4-5 ਮੇਨ ਸਮੱਸਿਆ ਹੱਲ ਕਰਨੀ ਆ। ਵੀ ਇਹ ਹੁਣ ਆਰਓ ਦਾ ਕਿੱਥੋਂ ਪਿਓਰ ਪਾਣੀ ਹੋਊਗਾ?
ਬਿਲਕੁਲ। ਤਾਂ ਤੁਸੀਂ ਦੇਖ ਸਕਦੇ ਹੋ ਇੱਕ ਇੱਥੇ ਆਰਓ ਵੀ ਬਣਿਆ ਹੋਇਆ ਹੈ, ਕਹਿੰਦੇ ਆਰਓ ਦਾ ਪਾਣੀ ਵੀ ਸ਼ਾਇਦ ਸ਼ੁੱਧ ਨਹੀਂ ਹੋਊਗਾ। ਤਾਂ ਲਗਾਤਾਰ ਕਬਜ਼ੇ ਹਟਾਏ ਜਾ ਰਹੇ ਨੇ। ਤਾਂ ਉੱਥੇ ਜਿੱਥੇ ਲਗਾਤਾਰ ਕਬਜ਼ੇ ਕੀਤੇ ਸੀ ਤਾਂ ਕਬਜ਼ੇ ਤਾਂ ਹਟਾਏ ਜਾ ਰਹੇ ਨੇ ਕਿ ਜਦੋਂ ਵੀ ਮੀਂਹ ਆਉਂਦਾ ਹੈ ਤਾਂ ਉਹ ਮੀਂਹ ਗੋਡੇ ਗੋਡੇ ਹੈਗਾ, ਉਹ ਘਰਾਂ ਨੂੰ ਵੀ ਨੁਕਸਾਨ ਕਰਦਾ, ਸੜਕਾਂ ਤੇ ਵੀ ਖੜਦਾ। ਤਾਂ ਉਸ ਨੂੰ ਲੈ ਕੇ ਨਗਰ ਕੌਂਸਲ ਤੇ ਆਮ ਆਦਮੀ ਪਾਰਟੀ ਦੇ ਆਗੂ ਪੱਬਾਂ ਭਾਰ ਜ਼ਰੂਰ ਹੋਏ ਆ ਕਿ ਤਾਂ ਕਿ ਲੋਕਾਂ ਨੂੰ ਨੁਕਸਾਨ ਨਾ ਹੋਵੇ। ਬਰਸਾਤੀ ਮੌਸਮ ਨੂੰ ਲੈ ਕੇ ਜਿੱਥੇ ਹੜ੍ਹ ਆਏ ਆ, 43 ਮੌਤਾਂ, ਜਿਹੜਾ ਅੱਜ ਦਾ ਲਗਭਗ ਆંકੜਾ 43 ਮੌਤਾਂ ਹੋ ਚੁੱਕੀਆਂ, ਤਾਂ ਕਾਫੀ ਜਿਹੜਾ ਹੈਗਾ ਇਹ ਪੰਜਾਬ ਦੇ ਉੱਤੇ ਸੰਕਟ ਜ਼ਰੂਰ ਆਇਆ। ਤਾਂ ਉਸ ਨੂੰ ਲੈ ਕੇ ਕੋਟਕਪੂਰਾ ਪ੍ਰਸ਼ਾਸਨ ਜਿਹੜਾ ਹੈਗਾ ਉਹ ਪੱਬਾਂ ਭਾਰ ਜ਼ਰੂਰ ਹੋਇਆ। ਕੈਮਰਾ ਪਰਸਨ ਅਨਮੋਲ ਦੇ ਨਾਲ ਮੈਂ ਸੁਰੇਸ਼ ਚੰਦਰ, Lok insaf Tv, Kotkapura.